ਕਿਉਂਕਿ ਹੁਣ
D11 Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਮਾਰਕੀਟ ਕਮੇਟੀ ਪਾਤੜਾਂ, ਜਿੱਥੇ ਚੇਅਰਮੈਨ ਮਹਿੰਗਾ ਸਿੰਘ ਬਰਾੜ ਦੀ ਤਾਜਪੋਸ਼ੀ
ਸਾਡੇ ਮਾਨਯੋਗ ਠੇਕੇਦਾਰਾਂ ਨਾਲ ਵੀ ਮੀਟਿੰਗ ਕੀਤੀ ਸੀ ਤੇ ਪਹਿਲਾਂ ਕੈਬਨਿਟ ਵਿੱਚ ਪਾਸ ਕਰ ਦਿੱਤਾ, ਉਹਦੇ ਵਿੱਚ ਕੁਲਵੰਤ ਸਿੰਘ ਸ਼ੁਤਰਾਣਾ ਹੋਰਾਂ ਦੀਆਂ ਵੀ ਦਿੱਤੀਆਂ ਹੋਈਆਂ।
ਪੰਜਾਬ ਆਪ ਇਹਨਾਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਹੋਏ ਹਨ।
ਜਿਹੜੀਆਂ ਸੜਕਾਂ ਹੋਣ।
Thank you sir.
ਮੈਂ ਬਹੁਤ ਧੰਨਵਾਦੀ ਹਾਂ ਸਾਡੀ ਪੰਜਾਬ ਸਰਕਾਰ, ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਦਾ ਤੇ ਸਪੈਸ਼ਲੀ ਧੰਨਵਾਦ ਜਿਹੜੇ ਸਾਡੇ ਕੈਬਨਿਟ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆ ਜੀ ਸਾਨੂੰ ਅਸ਼ੀਰਵਾਦ ਦੇਣ ਆਏ ਨੇ ਤੇ ਉਹਨਾਂ ਨਾਲ ਜਿਹੜੇ ਸਾਡੇ ਜ਼ਿਲ੍ਹੇ ਪਟਿਆਲੇ ਤੋਂ ਐਮਐਲਏ ਸਾਹਿਬਾਨ, ਸਾਡੇ ਮੰਡੀ ਬੋਰਡ ਦੇ ਚੇਅਰਮੈਨ ਬਰਸੜ ਸਾਹਿਬ ਤੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਕੁਲਵੰਤ ਸਿੰਘ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਅਸ਼ੀਰਵਾਦ ਦਿੱਤਾ ਤੇ ਇੱਥੇ ਬੈਠੇ ਹਾਂ ਤੇ ਬਹੁਤ ਵਧੀਆ ਲੱਗ ਰਿਹਾ। ਤੇ ਮੈਂ ਉਮੀਦ ਕਰਾਂਗਾ ਕਿ ਮੈਂ ਲੋਕਾਂ ਦੇ ਜਿਹੜੇ ਮੈਨੂੰ ਇਹ ਉਮੀਦ ਨਾਲ ਮੈਂ ਬੈਠਾ ਤੇ ਉਹਨਾਂ ਦੇ ਕੰਮ ਆ ਸਕਾਂ।
ਫਤਿਹ। ਅੱਜ ਆਪਾਂ ਸਾਰੇ ਇਲਾਕਾ ਵਾਸੀ ਬਹੁਤ ਖੁਸ਼ੀ ਦੇ ਸਮੇਂ ਤੇ ਪਾਤੜਾਂ ਮਾਰਕੀਟ ਕਮੇਟੀ ਦੇ ਨਵੇਂ ਨਿਯੁਕਤ ਹੋਏ ਚੇਅਰਮੈਨ ਸਰਦਾਰ ਮਹਿੰਗਾ ਸਿੰਘ ਜੀ ਬਰਾੜ ਸਾਹਿਬ, ਜਿਨ੍ਹਾਂ ਨੂੰ ਅੱਜ ਕੁਰਸੀ ਤੇ ਬਿਠਾਉਣ ਲਈ ਮੇਰੇ ਨਾਲ ਮਾਣਯੋਗ ਚੇਅਰਮੈਨ ਮੰਡੀ ਬੋਰਡ ਸਰਦਾਰ ਹਰਚੰਦ ਸਿੰਘ ਜੀ ਬਰਸਟ ਸਾਹਿਬ, ਮਾਣਯੋਗ ਐਮਐਲਏ ਸਰਦਾਰ ਅਜੀਤਪਾਲ ਸਿੰਘ ਜੀ ਕੋਹਲੀ, ਮਾਣਯੋਗ ਐਮਐਲਏ ਸਰਦਾਰ ਚੇਤਨ ਸਿੰਘ ਜੀ ਜੌੜੇ ਮਾਜਰਾ, ਚੇਅਰਮੈਨ ਸੰਧੂ ਸਾਹਿਬ, ਇਸ ਇਲਾਕੇ ਦੇ ਬਹੁਤ ਹਰਮਨ ਪਿਆਰੇ ਔਰ ਸਾਡੀ ਵਿਧਾਨ ਸਭਾ ਦੇ ਮਾਣਯੋਗ ਮੈਂਬਰ ਐਮਐਲਏ ਜਿਹੜੇ ਸਰਦਾਰ ਕੁਲਵੰਤ ਸਿੰਘ ਜੀ, ਜਿਨ੍ਹਾਂ ਨੇ ਇਸ ਦਿਨ ਵਾਸਤੇ ਮੈਨੂੰ ਹੁਕਮ ਕੀਤਾ ਸੀ, ਤੁਹਾਡੇ ਵਿੱਚ ਹਾਜ਼ਰ ਹੋਇਆ। ਔਰ ਇੱਕ ਬਹੁਤ ਜਿਹੜੀ ਅਹਿਮ ਜ਼ਿੰਮੇਵਾਰੀ ਹੈ ਚੇਅਰਮੈਨ ਮਾਰਕੀਟ ਕਮੇਟੀ ਦੀ ਕਿ ਜਿੱਥੇ ਕਿਸਾਨੀ ਨਾਲ ਜੁੜੇ ਮਸਲੇ, ਜਿੱਥੇ ਮਜ਼ਦੂਰਾਂ ਨਾਲ ਔਰ ਸ਼ਹਿਰ ਦੇ ਜਿਹੜੀ ਮੰਡੀ ਹੈ, ਮੰਡੀ ਦੇ ਨਾਲ ਜਿਹੜੇ ਸ਼ਾਹੂਕਾਰ ਆੜ੍ਹਤੀਏ ਸਾਡੇ ਭਰਾ ਔਰ ਇੱਥੋਂ ਦੇ ਮਜ਼ਦੂਰ, ਇਹ ਸਾਰਿਆਂ ਨੂੰ ਜਿਹੜੀ ਇੱਕ ਮੁਖੀ ਦੇ ਰੂਪ ਵਿੱਚ ਸੰਭਾਲਣਾ ਹੁੰਦਾ ਹੈ। ਬਹੁਤ ਸਾਰੀਆਂ ਸਮੱਸਿਆਵਾਂ ਸਾਡੀ ਇਹ ਮੰਡੀ ਔਰ ਇਹਦਾ ਜਿਹੜਾ ਇਹਦਾ ਪ੍ਰਬੰਧ ਕਰਨੇ, ਜਦੋਂ ਫਸਲਾਂ ਆਉਂਦੀਆਂ, ਇਹਦੀ ਲੋੜ ਹੈ ਜਿਹੜੀ, ਚਾਹੇ ਉਹ ਬਿਜਲੀ ਦੀ ਹੈ, ਪਾਣੀ ਦੀ ਹੈ, ਸੁੱਖ ਸਹੂਲਤ ਹੈ ਕਿਸਾਨਾਂ ਵਾਸਤੇ, ਬਾਹਰੋਂ ਆਏ ਲੋਕਾਂ ਵਾਸਤੇ, ਇੱਥੋਂ ਦਿਆਂ ਵਾਸਤੇ ਔਰ ਹੋਰ ਵੀ, ਉਹ ਸਾਰਾ ਕੁਝ ਮੰਡੀਕਰਨ ਬੋਰਡ ਨੇ ਕਰਨਾ ਹੁੰਦਾ, ਜਿਹੜਾ ਕਿ ਚੇਅਰਮੈਨ ਸਾਹਿਬ ਦੇ, ਜਿਵੇਂ ਕਿ ਹੁਣ ਸਰਦਾਰ ਮਹਿੰਗਾ ਸਿੰਘ ਜੀ ਬਣੇ, ਇਹਨਾਂ ਤੇ ਜ਼ਿੰਮੇਵਾਰੀ ਹੋ ਜਾਂਦੀ ਹੈ। ਮੈਂ ਆਸ ਉਮੀਦ ਰੱਖਦਾ ਕਿ ਗੁਰੂ ਮਹਾਰਾਜ ਜਿਸ ਤਰ੍ਹਾਂ ਵਡਿਆਈ ਬਖਸ਼ੀ ਹੈ ਇਹਨਾਂ ਨੂੰ, ਉਸੇ ਤਰ੍ਹਾਂ ਹੀ ਇਹ ਸੇਵਾ ਇਹਨਾਂ ਤੋਂ ਬਲ ਦੇ ਕੇ ਪੂਰੀ ਇਮਾਨਦਾਰੀ ਨਾਲ ਲੋਕਾਂ ਵਿੱਚ ਕਰਵਾਉਣ ਦੀ ਕਿਰਪਾ ਕਰਨ।
ਸਰ, ਇੱਕ ਮੰਡੀ ਦਾ ਐਲਾਨ ਤੁਸੀਂ ਕੀਤਾ ਜੀ, ਮੰਡੀ ਬਾਰੇ।
ਇਸ ਮੰਡੀ ਦਾ ਐਲਾਨ ਦੀ ਗੱਲ ਹੈ ਵੀ ਐਮਐਲਏ ਸਾਹਿਬ ਕਾਫੀ ਚਿਰ ਦੇ, ਜਦੋਂ ਤੋਂ ਹੀ ਵਿਧਾਨ ਸਭਾ ਲਈ ਚੁਣੇ ਗਏ ਆ, ਉਦੋਂ ਤੋਂ ਪੂਰਾ ਜ਼ੋਰ, ਜਦੋਂ ਮੈਂ ਮੰਤਰੀ ਬਣਿਆ ਪਹਿਲਾਂ ਹੀ ਇਹਨਾਂ ਨੇ ਇੱਕੋ ਮੰਗ ਲੈ ਕੇ ਆਂਦੀ ਸੀ ਔਰ ਉਸ ਲਈ ਸਾਡੇ ਵੱਲੋਂ ਪੂਰੀ ਕਾਰਵਾਈ ਜਿਹੜੀ ਜਿੰਨੀਆਂ ਉਹਦੀਆਂ ਲੋੜੀਂਦੀਆਂ ਲੋੜਾਂ ਹੈਗੀਆਂ, ਕਾਰਵਾਈ ਕੀਤੀ ਜਾ ਰਹੀ ਹੈ। ਅਸੀਂ ਉਹਨੂੰ ਜਲਦੀ ਪੂਰਾ ਕਰਕੇ, ਮੈਂ ਸਮਝਦਾ ਕਿ ਮੰਡੀ ਬਹੁਤ ਥੋੜ੍ਹੀ ਪੈ ਗਈ ਹੈ, ਇਹ ਮੇਰੇ ਖਿਆਲ 5-7 ਏਕੜਾਂ 'ਚ ਹੈ ਤੇ ਜਿਸ ਤਰ੍ਹਾਂ ਫਸਲਾਂ ਆਉਣ ਲੱਗ ਗਈਆਂ ਔਰ ਅਸੀਂ ਇਹਦਾ ਰੈਵਨਿਊ ਇਕੱਠਾ ਕਰਨ ਦੇ ਲਈ ਬਹੁਤ ਖੁੱਲ੍ਹੀ ਤੇ ਵੱਡੀ ਮੰਡੀ ਬਣਾਵਾਂਗੇ।
ਸਰ, ਇੱਕ ਸੈਂਟਰ ਨੇ ਜੋ ਪੈਸੇ
ਕਿਉਂਕਿ ਹੁਣ ਤਕਰੀਬਨ 3500 ਕਰੋੜ ਰੁਪਈਆ ਜਿਹੜਾ ਸੜਕਾਂ ਲਈ ਸੈਂਕਸ਼ਨ ਪਰਸੋਂ ਚੌਥੇ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਠੇਕੇਦਾਰਾਂ ਨਾਲ ਵੀ ਮੀਟਿੰਗ ਕੀਤੀ ਸੀ ਤੇ ਪਹਿਲਾਂ ਕੈਬਨਿਟ ਵਿੱਚ ਪਾਸ ਕਰ ਦਿੱਤਾ। ਉਹਦੇ ਵਿੱਚ ਕੁਲਵੰਤ ਸਿੰਘ ਸ਼ੁਤਰਾਣਾ ਹੋਰਾਂ ਦੀਆਂ ਵੀ ਦਿੱਤੀਆਂ ਹੋਈਆਂ ਜਿਹੜੀਆਂ ਸੜਕਾਂ ਹੋਣ।
Thank you sir.